ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਗਿੱਦੜਬਾਹੇ ਤੋਂ। ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਗਿੱਦੜਬਾਹਾ ਹੀ ਪੈ ਜਾਂਦੀ ਹੈ। ਪਿੰਡ ਦੇ ਵਿੱਚੋਂ ਵੀਡੀਓ ਕਵਰ ਕਰ ਰਹੇ ਹਾਂ ਤੇ ਬਾਈ ਦਾ ਵਪਾਰ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਜਾਨਵਰ ਵਿਖਾਉਣੇ ਆ ਦੋਸਤੋ। ਇੱਕ ਪਹਿਲਾ ਸੂਆ ਐਚ ਐਫ ਵੈੜ ਆ, ਬਹੁਤ ਸੋਹਣੇ ਥਣ ਹਵਾਨੇ ਦੇ ਵਿੱਚ, ਤੇ ਦੋ ਨੰਬਰ ਦੀ ਗੱਲ ਕਰ ਲਈਏ ਦੋਸਤੋ, ਪਹਿਲਾ ਸੂਆ ਬਾਈ ਕੋਲੇ ਜਰਸੀ, ਇਹ ਵੀ ਦੋਸਤੋ ਬਹੁਤ ਸੋਹਣੇ ਥਣ ਹਵਾਨੇ ਦੇ ਵਿੱਚ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਅਨਮੋਲ ਡੇਅਰੀ ਫਾਰਮ ਨੂੰ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੈ?
ਹਾਂਜੀ ਹਾਂਜੀ, ਵਧੀਆ ਬਈ।
ਠੀਕ ਆ। ਨਾਂ ਦੱਸ ਦੀ ਬਾਈ।
ਕੁਲਦੀਪ ਸਿੰਘ ਹੈ ਨਾਂ ਜੀ।
ਕੁਲਦੀਪ ਸਿੰਘ, ਠੀਕ ਆ ਬਾਈ। ਕੁਲਦੀਪ, ਇੱਕ ਵਾਰੀ ਆਪਣਾ ਨੰਬਰ ਵੀ ਦੱਸ ਦੀ।
ਨੰਬਰ ਆਪਣਾ ਬਾਹਠ ਅੱਠ ਸੌ ਇੱਕ ਤਿਰਾਸੀ ਅੱਠ ਸੌ ਛਿਆਨਵੇਂ।
ਠੀਕ ਆ, ਵਪਾਰ ਦਾ ਕੰਮ ਹੀ ਆ ਬਾਈ?
ਹਾਂਜੀ ਹਾਂਜੀ, ਵਪਾਰ ਦਾ ਜੀ।
ਠੀਕ ਆ, ਪਸ਼ੂ ਰੂਟੀਨ 'ਚ ਹੀ ਹੁੰਦੇ ਆ?
ਹਾਂ, ਰੂਟੀਨ 'ਚ ਹੀ ਹੁੰਦੇ ਆ ਬਈ।
ਠੀਕ ਆ, ਅੱਜ ਦੋ ਨਾ ਗਈ ਆ ਬਾਈ?
ਅੱਜ ਦੋ ਹੀ ਆ ਬਈ, ਤਿੰਨ ਸੀਗੀਆਂ, ਇੱਕ ਵੇਚ ਗਈ ਉਦੋਂ ਪਹਿਲਾਂ, ਹੁਣ ਦੋ ਆ ਬਈ ਆਪਣੇ ਕੋਲ।
ਠੀਕ ਆ, ਠੀਕ ਆ। ਤੇ ਜਰਸੀ ਦੀ ਗੱਲ ਕਰ ਲਈਏ ਬਈ, ਕਿੰਨਵਾਂ ਸੂਆ ਸੂਣਾ ਇਹਨੇ?
ਜਰਸੀ ਪਹਿਲਾ ਸੂਆ ਸੂਗੀ ਬਈ।
ਠੀਕ ਆ, ਪਹਿਲਾ ਸੂਆ ਸੂਣਾ ਇਹਨੇ।
ਹਾਂ ਹਾਂ ਹਾਂ,
ਠੀਕ ਆ, ਕਿੰਨੇ ਦਿਨ ਲੈ ਜੂ ਬਈ?
ਹਜੇ ਪੰਜ ਛੇ ਦਿਨ ਲੈ ਜੂਗੀ ਬਈ।
ਪੰਜ ਛੇ ਦਿਨ ਲੈ ਜੂ।
ਹਾਂ ਹਾਂ,
ਤੇ ਦੁੱਧ ਦਾ ਕੀ ਅਨੁਮਾਨ ਕਰਦੇ ਆ ਵੀ ਪਹਿਲੇ ਸੂਏ ਦਾ ਕਿੰਨਾ ਕੁ ਪਾ ਸਕਦੀ ਹੈ?
ਬਈ ਬਾਹਲਾ ਤਾਂ ਆਪਾਂ ਕਹਿੰਦੇ ਨਹੀਂ ਬਈ, ਤੂੰ ਸੋਲਾਂ ਸਤਾਰਾਂ ਕਿਲੋ ਤਾਂ ਪਾ ਦੂਗੀ ਬੱਚੀ ਬਈ।
ਠੀਕ ਆ, ਸੋਲਾਂ ਸਤਾਰਾਂ ਕਿਲੋ ਪਾ।
ਹੈਂ, ਆਪਾਂ ਵੀਹ ਬਾਈ ਆਖੀ ਚਲੀਏ ਤੇ ਸੋਲਾਂ ਸਤਾਰਾਂ ਕਿਲੋ ਖੁੱਲਾ ਪਾ ਦੂਗੀ, ਜਿਹੋ ਜਿਹੀ ਤਿਆਰੀ ਹੈ।
ਠੀਕ ਆ, ਠੀਕ ਆ। ਲਓ ਬਈ, ਬਾਈਆਂ ਦਾ ਜੇ ਜੀ ਤਿਆਰੀ ਹੈ ਨਾ, ਤਿਆਰੀ ਦੇ ਹਿਸਾਬ ਨਾਲ ਸੋਲਾਂ ਸਤਾਰਾਂ ਕਿਲੋ ਦਾ ਅਨੁਮਾਨ ਬਾਈ ਲਾਉਂਦਾ। ਕੱਦ ਕਾਠ ਨੂੰ ਸੋਹਣੇ ਕੱਦ ਕਾਠ ਦੇ ਵਿੱਚ ਆ ਤੇ ਪਹਿਲੇ ਸੂਏ 'ਚ ਤਿਆਰੀ ਕਰਮ ਵਾਲੀ ਨੇ ਦੋਸਤੋ ਸੋਹਣੀ ਕੀਤੀ ਹੋਈ ਆ। ਨੇੜੇ ਹੋ ਕੇ ਤੁਹਾਨੂੰ ਹਵਾਨਾ ਵਿਖਾਉਣੇ ਕਰਮ ਵਾਲੀ ਦਾ, ਵੇਖ ਸਕਦੇ ਦੋਸਤੋ ਨਾੜਾਂ ਨੂੜਾਂ ਕਿਆ ਬਾਤਾਂ ਦੋਸਤੋ, ਥਣਾਂ ਦਾ ਸਾਈਜ਼, ਹੱਥੀ ਚਵਾਈ ਵਾਲਾ ਥਣ ਤੇ ਫੇਸ ਚੈੱਕ ਕਰ ਸਕਦੇ ਆ ਦੋਸਤੋ। ਪੰਜਾਬ ਵਾਲੀ ਜਰਸੀ ਕਹਿ ਸਕਦੇ ਆ ਜੀ, ਜਿਹੜੇ ਹਿਸਾਬ ਨਾਲ ਦੋਸਤੋ ਕੱਦ ਕਾਠ ਆ ਕੋਈ ਛੋਟਾ ਨਹੀਂ, ਪਹਿਲੇ ਸੂਏ ਸੋਹਣਾ ਕੱਦ ਕਾਠ ਆ ਤੇ ਹਵਾਨਾ ਕਰਮ ਵਾਲੀ ਨੇ ਦੋਸਤੋ ਬਹੁਤ ਸੋਹਣਾ ਫਿੱਟ ਫਿੱਟ ਤਿਆਰ ਕੀਤਾ ਹੋਇਆ, ਵੇਖ ਸਕਦੇ ਆ। ਤੇ ਬਈ ਦਿਨ ਕਿੰਨੇ ਲੈ ਜੂਗੀ ਅਨੁਮਾਨ?
ਤੇ ਪੰਜ ਦਿਨ ਪਏ ਆ ਵੀ ਦਿਨ ਪੂਰੇ ਹੋਣ ਚ, ਬਾਕੀ ਵੀ ਕੋਈ ਦੋ ਦਿਨ ਵੱਧ ਵੀ ਲੈ ਸਕਦੀ ਹੈ।
ਠੀਕ ਠੀਕ ਆ। ਲਓ ਵੀ ਪੰਜ ਦਿਨ ਹਜੇ ਸੂਣ ਦੇ ਵਿੱਚ ਬਾਕੀ ਆ, ਉਸ ਢੰਗ ਨਾਲ ਦੀ ਜੱਜਮੈਂਟ ਕਰਿਓ। ਤੇ ਕਰਮ ਵਾਲੀ ਨੇ ਨਾ ਹਵਾਨਾ ਹੁਣ ਵੀ ਸੋਹਣਾ ਤਿਆਰ ਕੀਤਾ, ਜੇ ਬਾਕੀ ਦੋਸਤੋ ਪੰਜ ਚਾਰ ਦਿਨ ਨਾਲ ਜਾਂਦੀ ਆ, ਅਨੁਮਾਨ ਆ ਵੀ ਹੋਰ ਵੀ ਹਵਾਨਾ ਇਹਨੇ ਸੋਹਣਾ ਤਿਆਰ ਕਰਨਾ। ਬਹੁਤ ਸੋਹਣਾ ਫਿਟਿੰਗ ਵਾਲਾ ਹਵਾਨਾ, ਕੱਦ ਕਾਠ ਸੋਹਣਾ, ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਲੈ ਵੀ ਕੁਲਦੀਪ, ਇੱਕ ਵਾਰੀ ਤੋਰ ਕੇ ਵਿਖਾ ਦੀ।
ਤੋਰ ਦੇ।
ਬਹੁਤ ਸਫਾਈ ਵਾਲੀ ਵਹਿੜ ਆ ਦੋਸਤੋ ਜਰਸੀ, ਜਿੰਨੀ ਵੀ ਕਹਿ ਦਈਏ ਓਨੀ ਸਾਫ ਸੁਥਰੀ ਆ, ਸੋਹਣਾ ਕੱਦ ਕਾਠ ਆ। ਜਿਹੜੇ ਹਿਸਾਬ ਨਾਲ ਦੋਸਤੋ ਪਹਿਲੇ ਸੂਏ ਸੂਣਾ, ਕੱਦ ਕੋਈ ਛੋਟਾ ਨਹੀਂ, ਦੇਖ ਸਕਦੇ ਆ ਦੋਸਤੋ। ਐ ਫੁੱਟਬਾਲ ਦੇ ਬਲੈਡਰ ਵਾਂਗੂ ਫਸਿਆ ਪਿਆ ਹਵਾਨਾ ਹੁਣ ਹੀ ਕਰਮ ਵਾਲੀ ਦਾ, ਤੇ ਹਵਾਨਾ ਕਰਮ ਵਾਲੀ ਨੇ ਫਿਕਸ ਜਿਹਾ ਹੀ ਤਿਆਰ ਕੀਤਾ। ਬਿਲਕੁਲ ਸਾਫ ਸੁਥਰੀ ਵਹਿੜ ਆ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਵੇਲ ਵੂਲ ਵੇਖ ਸਕਦੇ ਆ, ਸੋਹਣੀ ਵੇਲ ਆ।
ਬਾਕੀ ਰੂਟੀਨ ਦੇ ਵਿੱਚ ਹੀ ਬਾਈ ਕੋਲੇ ਪਸ਼ੂ ਹੁੰਦੇ ਆ। ਜਿਹੜੇ ਵੀਰ ਦੇ ਇਹ ਦੋਵੇਂ ਵਹਿੜਾਂ ਪਸੰਦ ਹੋਣ, ਆਪਦੀ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀਆਂ। ਇਹਦਾ ਰੇਟ ਕੀ ਕਰ ਦਿਆਂਗੇ ਲੈਣ ਦੇਣ?
ਵੀ ਰੇਟ ਕਿੰਨੇ ਕਰ ਕੇ ਲੈਣ ਦੇਣਾ, ਆਪਾਂ ਸੱਤਰ ਹਜ਼ਾਰ ਦੀ ਵੱਛੀ ਦੇ ਦਿਆਂਗੇ ਬਈ।
ਠੀਕ ਆ, ਸੱਤਰ ਹਜ਼ਾਰ ਦੀ।
ਹਾਂਜੀ ਬਈ।
ਠੀਕ ਆ, ਫਿਰ ਵੀ ਕੋਈ ਥੋੜਾ ਬਹੁਤਾ?
ਹਾਂ, ਨਹੀਂ, ਆਪਾਂ ਕੋਈ ਮਾਨ ਤਾਨ ਕਰ ਦਿਆਂਗੇ ਬਈ।
ਠੀਕ ਆ, ਥੋੜਾ ਬਹੁਤਾ ਜਾਣੀ ਕਿ ਮਾਨਤਾਨ ਕਰ ਦਿਆਂਗੇ।
ਹਾਂ, ਮਾਨ ਤਾਨ ਕਰ ਦਿਆਂਗੇ। ਹਾਂ,
ਠੀਕ ਆ। ਲਓ ਵੀ ਸਾਫ ਸੁਥਰੀ ਜਰਸੀ ਹੈ, ਜਿਹੜੇ ਵੀਰ ਦੇ ਪਸੰਦ ਹੋਵੇ ਨੰਬਰ ਆਪਾਂ ਬਾਈ ਦਾ ਸਕਰੀਨ ਤੇ ਲਾ ਦੇਣਾ। ਇਸ ਤੋਂ ਅੱਗੇ ਵੀ ਦੋ ਨੰਬਰ ਐਚ ਐਫ ਵੈੜ ਦੀ ਗੱਲ ਕਰ ਲਈਏ, ਇਹ ਕਿੰਨਵਾਂ ਸੂਆ ਸੁੰਦੀ ਹੈ?
ਪਹਿਲਾ ਸੂਆ ਸੂਗੀ ਬਈ ਇਹ ਵੀ।
ਠੀਕ ਆ, ਪਹਿਲਾ ਸੂਆ ਹੀ ਇਹ ਸੁੰਦੀ ਹੈ ਕਰਮ ਵਾਲੀ।
ਹਾਂ ਹਾਂ,
ਠੀਕ ਆ, ਦਿਨ ਕਿੰਨੇ ਲੈ ਜੂ ਬਾਈ ਕੁਲਦੀਪ?
ਇਹਦਾ ਵੀ ਭਈ ਹਫਤਾ ਪਿਆ ਬਈ ਹਜੇ।
ਇਹਦੇ ਵੀ ਹਫਤੇ ਦੇ ਲਗਭਗ ਪਿਆ।
ਹਾਂ ਹਾਂ,
ਠੀਕ ਆ, ਤੇ ਇਹ ਕਿੰਨੇ ਕੁ ਦੁੱਧ ਦਾ ਅਨੁਮਾਨ ਕਰਦੇ ਆ ਬਈ ਕੁਲਦੀਪ ਇਹਦਾ?
ਵੀਹ ਲੀਟਰ ਦੁੱਧ ਪਾ ਦੂਗੀ ਬਈ ਆਰਾਮ ਨਾਲ, ਜਿਵੇਂ ਹੁਣ ਮੌਸਮ ਠੀਕ ਆ।
ਵੀਹ ਲੀਟਰ ਪਾ ਦਿਓ। ਠੀਕ ਆ।
ਹਾਂ, ਤਿਆਰੀ ਤੂਰੀ ਬਹੁਤ ਵੱਡੀ ਵੱਡੀ ਬਹੁਤ ਆ ਵੈੜ ਬਈ।
ਲਓ ਵੀ ਰਾਜੀ ਪਲੀ ਚੰਗੀ ਆ। ਸਹੀ ਗੱਲ ਆ।
ਹੂੰ।
ਲਓ ਵੀ ਹਵਾਨੇ ਦੀ ਫਿਟਿੰਗ ਦੀ ਗੱਲ ਕਰੀਏ ਨਾ ਕਰਮ ਵਾਲੀ, ਇਹਨੇ ਵੀ ਦੋਸਤੋ ਬਹੁਤ ਸੋਹਣਾ ਫਿੱਟ ਫਿੱਟ ਹਵਾਨਾ ਤਿਆਰ ਕੀਤਾ। ਸਿੰਗ ਜ਼ਰੂਰ ਹੈਗੇ ਆ ਦੋਸਤੋ, ਛੋਟਾ ਛੋਟਾ ਸਿੰਗ ਆ, ਕੋਈ ਏਡਾ ਵੱਟਾ ਨਹੀਂ ਬਾਈਆਂ ਦਾ, ਸੀਲ ਠੰਡੀ ਬਹੁਤ ਆ। ਹਵਾਨਾ ਤੁਹਾਨੂੰ ਥੱਲੇ ਹੋ ਕੇ ਦੋਸਤੋ ਵਿਖਾਉਣੇ ਆ, ਦੇਖ ਸਕਦੇ ਆ। ਕਿਆ ਬਾਤਾਂ ਦੋਸਤੋ ਹਵਾਨੇ ਵਾਲੀਆਂ, ਐ ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਕਰਮ ਵਾਲੀ ਨੇ ਪਹਿਲੇ ਸੂਏ। ਸੋਹਣਾ ਥਣਾ ਦਾ ਸਾਈਜ਼ ਆ ਬਾਈਆਂ ਦਾ, ਪਹਿਲੇ ਸੂਏ ਅਨੁਮਾਨ ਆ ਵੀਹ ਲੀਟਰ ਦੁੱਧ ਪਾ ਦੇਣਾ। ਨਾੜਾਂ ਇਹਦੇ ਵੀ ਹਵਾਨੇ ਤੇ ਚੈੱਕ ਕਰ ਸਕਦੇ ਆ, ਸੋਹਣੀਆਂ ਨਾੜਾਂ ਦੋਸਤੋ, ਗੁਲਾਬੀ ਰੰਗ ਦਾ ਹਵਾਨਾ ਤਿਆਰ ਕੀਤਾ ਹੋਇਆ ਕਰਮ ਵਾਲੀ ਨੇ। ਸੋਹਣਾ ਕੱਦ ਕਾਠ ਆ। ਬਾਕੀ ਜਿਹੜੇ ਵੀਰ ਤੋਂ ਆਈ ਹੈ ਨਾ, ਸੁਭਾਈ ਚੰਗੀ ਸੀ ਕਿਉਂਕਿ ਸੋਹਣੀ ਤਿਆਰ ਹੋਈ ਹੈ। ਦੇਖ ਸਕਦੇ ਆ ਥਣਾ ਦਾ ਸਾਈਜ਼ ਬਿਲਕੁਲ ਸਾਫ ਸੁਥਰੀ ਆ। ਇੱਥੇ ਆਊ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊ। ਖੁੱਲੇ ਹੱਡਾਂ ਪੈਰਾਂ ਦੇ ਵਿੱਚ ਆ। ਲੈ ਵੀ ਕੁਲਦੀਪ, ਇਹਦਾ ਵੀ ਇੱਕ ਵਾਰੀ ਗੇੜਾ ਕਢਵਾ ਦੀ। ਕੱਦ ਕਾਠ ਨੂੰ ਕੋਈ ਕਮੀ ਨਹੀਂ ਦੋਸਤੋ, ਸੋਹਣੇ ਕੱਦ ਕਾਠ ਦੇ ਵਿੱਚ ਆ। ਸੋਹਣੇ ਜਾਨਵਰ ਆ ਦੋਸਤੋ ਦੋਨੇ। ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਉਣਗੀਆਂ ਦੋਵੇਂ ਵਹਿੜਾਂ ਦੋਸਤੋ। ਦੇਖ ਸਕਦੇ ਆ ਦੋਸਤੋ, ਬਹੁਤ ਸੋਹਣਾ ਦੋਸਤੋ ਫਿੱਟ ਫਿੱਟ ਹਵਾਨਾ ਕਰਮ ਵਾਲੀ ਨੇ ਤਿਆਰ ਕੀਤਾ ਹੋਇਆ। ਬਿਲਕੁਲ ਰੀੜ੍ਹ ਦੀ ਹੱਡੀ ਸਿੱਧੀ ਆ। ਦੋਨੇ ਦੋਸਤੋ ਵਹਿੜਾਂ ਸਾਫ ਸੁਥਰੀਆਂ, ਇੱਥੇ ਆਵੋਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਉਣਗੀਆਂ। ਹਵਾਨੇ ਪੱਖ ਤੋਂ ਬਹੁਤ ਸੋਹਣੀਆਂ ਸਾਫ ਸੁਥਰੀਆਂ ਵਹਿੜਾਂ। ਰੇਟ ਇਹਦਾ ਵੀ ਆਪਾਂ ਬਾਈ ਕੁਲਦੀਪ ਤੋਂ ਪੁੱਛ ਲੈਂਦੇ ਹਾਂ। ਗਿੱਦੜਬਾਹੇ ਪਿੰਡ ਦੇ ਵਿੱਚ ਬਾਈ ਦਾ ਘਰ ਆ। ਬਾਈ ਕੁਲਦੀਪ, ਇਹਦਾ ਕੀ ਰੇਟ ਰਹੂਗਾ?
ਮੁੱਲ ਤਾਂ ਪਚਾਸੀ ਹੈ ਬਈ, ਤੇ ਪਰ ਆਪਾਂ ਅੱਸੀ ਹਜ਼ਾਰ ਦੀ ਵੈੜ ਦੇ ਦਿਆਂਗੇ।
ਠੀਕ ਆ, ਠੀਕ ਆ। ਲਓ ਵੀ ਜਿਹੜੇ ਵੀਰ ਨੇ ਬਾਈਆਂ ਦਾ ਮੁੱਲ ਕਰਾਉਣਾ, ਪਚਾਸੀ ਹਜ਼ਾਰ, ਅੱਸੀ ਹਜ਼ਾਰ ਦੀ ਵਹਿੜ ਦੇ ਦਿਆਂਗੇ।
ਹਾਂ।
ਸਾਫ ਸੁਥਰੀ ਵਹਿੜ ਆ ਦੋਸਤੋ, ਜਿਹੜੇ ਵੀਰ ਨੇ ਖਰੀਦਣੀ ਹੋਵੇ ਤਸੱਲੀ ਤੁਸੀਂ ਇੱਥੇ ਆ ਕੇ ਕਰ ਲੈਣੀ ਹੈ, ਕਿਉਂਕਿ ਬਾਈ ਦਾ ਵਪਾਰ ਦਾ ਕੰਮ ਆ, ਰੂਟੀਨ 'ਚ ਹੀ ਪਸ਼ੂ ਹੁੰਦੇ ਆ। ਤੇ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ। ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।